ਸਾਡੇ ਵੱਲੋਂ ਜਿਹੜਾ ਟ੍ਰੈਫਿਕ ਮੈਨੇਜਮੈਂਟ ਦਾ ਜਿਹੜਾ ਬੰਨ੍ਹ ਸਾਈਡ ਤੇ ਜਿਹੜਾ ਕੰਮ ਕੀਤਾ ਜਾ ਰਿਹਾ, ਇਹਦੇ ਵਿੱਚ ਸਾਨੂੰ ਰਿਕੁਐਸਟ ਆਈ ਸੀਗੀ NDRF, army ਦੀਆਂ ਜਿਹੜੀਆਂ ਬੋਟਸ ਵਗੈਰਾ ਲੱਗੀਆਂ ਤੇ ਉਹ ਜਿਹੜਾ ਉੱਤੇ XEN irrigation ਵੱਲੋਂ ਜਿਹੜਾ ਕੰਮ ਦਾ ਉੱਥੇ ਇੱਕ ਬੰਨ੍ਹ ਦੇ ਨਾਲ, ਕੱਚੇ ਬੰਨ੍ਹ ਦੇ ਨਾਲ ਜਿੱਥੇ ਸੀਪੇਜ ਸੀਗੀ, ਵੀ ਉੱਥੇ ਉਹਨਾਂ ਦੀ ਜਿਹੜੀ ਰਿਪੇਅਰ ਦੇ ਕੰਮ ਦੇ ਵਿੱਚ ਮੁਸ਼ਕਲ ਆ ਰਹੀਆਂ ਸੀ ਕਾਫੀ, ਕਿਉਂਕਿ ਜਿਹੜਾ ਕਾਵਾਂ ਵਾਲੇ ਪੁਲ ਨੂੰ ਸਿਰਫ ਇੱਕੋ ਹੀ ਪੈਸੇਜ ਜਾਂਦਾ ਜਿਹੜਾ। ਸੋ ਇਹ ਜਿਹੜੇ ਕਾਫੀ ਜਿਹੜੇ ਬਾਬਾ ਜੀ ਵਗੈਰਾ ਇਹ ਉੱਧਰ ਨੂੰ ਲੰਗਰ ਵਗੈਰਾ ਲੈ ਕੇ ਜਾਂਦੇ ਸੀਗੇ। ਸੋ ਉਹਦੇ ਨਾਲ ਕੀ ਹੁੰਦਾ ਸੀ, ਜਿਹੜਾ ਸਾਡਾ ਜਿਹੜਾ ਉੱਥੇ ਰਿਪੇਅਰ ਵਰਕ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦਾ ਸੀ। ਸੋ ਅਸੀਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਸੀਗੀ ਵੀ ਉੱਥੇ ਨਾਕਾ ਲਾ ਕੇ ਸਿਰਫ ਸਮਝਾਇਆ ਸੀਗਾ ਵੀ ਤੁਸੀਂ ਇਹ ਸਾਰੇ ਜਿਹੜੇ ਲੰਗਰ ਲਾਉਣ ਵਾਲੇ ਆ, ਵੀ ਤੁਸੀਂ ਇੱਕ ਚੈਨਲਾਈਜ਼ ਤਰੀਕੇ ਨਾਲ ਆਓ, ਤਾਂ ਜੋ ਕਿ ਤੁਹਾਡਾ ਲੰਗਰ ਦਾ ਵੀ ਕੰਮ ਚੱਲਦਾ ਰਹੇ ਤੇ ਜਿਹੜਾ ਸਾਡਾ ਉਧਰ ਬੰਨ੍ਹ ਦਾ ਵੀ ਜਿਹੜਾ ਕਿ ਬਹੁਤ ਜਿਹੜਾ ਇੱਕ ਐਮਰਜੈਂਸੀ ਸੀਗੀ ਵੀ ਉਹਦਾ ਰਿਪੇਅਰ ਵਰਕ ਜਿਹੜਾ ਉਹ ਇੰਪੀਡ ਨਾ ਹੋਵੇ। ਸੋ ਸਾਡੇ ਵੱਲੋਂ ਇਹਨਾਂ ਨੂੰ ਇਹੀ ਰਿਕੁਐਸਟ ਹੈ, ਸਾਰੇ ਬਾਬਾ ਜੀ ਜਾਂ ਜੋ ਵੀ ਜਥੇਬੰਦੀਆਂ ਜਿਹੜੀਆਂ ਕਿ ਲੰਗਰ ਵਗੈਰਾ ਬਣਾ ਕੇ ਤੇ ਉੱਥੇ ਲਿਆ ਕੇ ਵਰਤਾਉਂਦੀਆਂ ਨੇ, ਕਿ ਆਪਾਂ ਕੁਝ ਦੇਰ ਲਈ ਜਿਹੜਾ ਉੱਧਰ ਨੂੰ ਬੰਨ੍ਹ ਵਾਲੀ ਸਾਈਡ ਤੇ ਜਿਹੜੀ ਮੂਵਮੈਂਟ ਨਾ ਕਰੀਏ। ਉਸ ਤੋਂ ਪਿਛਲੇ ਸਾਈਡ ਤੇ ਜਿਹੜੇ ਆਪਾਂ ਇੱਕ ਚੈਨਲਾਈਜ਼ ਤਰੀਕਾ ਵਾ ਵੀ ਜਿੱਥੇ ਵੀ ਕਿਤੇ ਕੋਈ ਲੰਗਰ ਦੀ ਰਿਕੁਆਇਰਮੈਂਟ ਹੈ ਜਾਂ ਕੋਈ ਰਸਦ ਦੀ ਰਿਕੁਆਇਰਮੈਂਟ ਹੈ, ਉਹ ਸਾਡੇ ਨਾਲ ਮਤਲਬ ਇੱਕ ਨੰਬਰ ਦਿੱਤਾ ਹੋਇਆ ਵੀ ਉੱਥੇ ਰਾਬਤਾ ਕਰਨ, ਆਪਾਂ ਚੈਨਲਾਈਜ਼ ਤਰੀਕੇ ਨਾਲ ਆਪਾਂ ਉਹਨਾਂ ਨੂੰ ਜਿੱਥੇ ਵੀ ਰਿਕੁਆਇਰਮੈਂਟ ਆ ਉੱਥੇ ਕਰ ਸਕਦੇ ਹਾਂ। ਪਰ ਲੇਕਿਨ ਜਿਹੜਾ ਬੰਨ੍ਹ ਦੇ ਸਾਈਡ ਦੇ ਨਾਲ ਜੇ ਆਪਾਂ ਉਹਨਾਂ ਨੂੰ ਓਪਨ ਕਰਦੇ ਹਾਂ ਤੇ ਉਹਦੇ ਵਿੱਚ ਬੰਨ੍ਹ ਟੁੱਟਣ ਦਾ ਜਿਹੜਾ ਬਿਲਕੁਲ ਖਤਰਾ, ਜਿਹਦੇ ਨਾਲ ਕਿ ਜਿਹੜੇ ਹੁਣ ਫਾਜ਼ਿਲਕਾ ਦੇ ਲੋਕ ਜਿਹੜੇ ਸੁਰੱਖਿਅਤ ਬੈਠੇ ਆ, ਉਹਨਾਂ ਨੂੰ ਵੀ ਜਿਹੜਾ ਨੁਕਸਾਨ ਹੋ ਸਕਦਾ ਵਾ। ਸੋ ਸਾਡੇ ਵੱਲੋਂ ਬਾਬਾ ਜੀ ਦਾ, ਇਹਨਾਂ ਦਾ ਬਹੁਤ ਅਸੀਂ ਸਤਿਕਾਰ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਕ ਮੁਸ਼ਕਲ ਦੀ ਘੜੀ ਵਿੱਚ ਜਿਹੜਾ ਇਹ ਲੋਕਾਂ ਦਾ ਸਾਥ ਦੇ ਰਹੇ ਨੇ। ਸੋ ਸਾਡੇ ਵੱਲੋਂ ਇਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਹੈ। ਲੇਕਿਨ ਅਸੀਂ ਨਾਲ ਨਾਲ ਇਹਨਾਂ ਨੂੰ ਇਹੀ ਰਿਕੁਐਸਟ ਕਰਾਂਗੇ, ਬਾਬਾ ਜੀ, ਸਾਡੀ ਵੀ ਰਿਕੁਐਸਟ ਨੂੰ ਐਂਟਰਟੇਨ ਕਰੋ ਕਿ ਅਦਰਵਾਈਜ਼ ਇਹ ਲੋਕਾਂ ਦਾ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ। ਹੁਣ ਜਿਹੜੇ ਪੀੜਤ ਹੈ ਉੱਥੇ ਤੱਕ ਹੀ ਆਪਾਂ ਇਹਨੂੰ ਕੰਟੇਨ ਕਰ ਲਈਏ, ਮੁਸ਼ਕਲ ਨੂੰ ਅੱਗੇ ਵਧਣ ਨਾ ਦਈਏ। ਸੋ ਸਾਡੇ ਵੱਲੋਂ, ਮੇਰੇ ਵੱਲੋਂ ਤੇ ਮੈਡਮ ਜੀ ਵੱਲੋਂ ਇਹੀ ਇਹਨਾਂ ਨੂੰ ਰਿਕੁਐਸਟ ਕੀਤੀ ਗਈ ਸੀ ਵੀ ਤੁਸੀਂ ਸਾਡਾ ਜਿਹੜਾ ਰਿਪੇਅਰ ਵਰਕ ਹੈ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਰੁਕਾਵਟ ਨਾ ਪਵੇ, ਇਹਨੂੰ ਅਨਹਿੰਡਰਡ ਚੱਲਣ ਦਿਓ। ਸੋ ਅਸੀਂ ਆਸ ਕਰਦੇ ਹਾਂ ਕਿ ਸਾਡੀ ਜਿਹੜੀ ਇਸ ਤੁਸੀਂ ਰਿਕੁਐਸਟ ਨੂੰ ਜਿਹੜਾ ਐਂਟਰਟੇਨ ਕਰੋਗੇ ਤੇ ਤਾਂ ਜੋ ਕਿ ਜਿਹੜਾ ਅਸੀਂ ਇਹ ਜਿਹੜਾ ਮੁਸ਼ਕਲ ਦੀ ਘੜੀ ਹੈ ਇਹਦੇ ਵਿੱਚੋਂ ਆਪਾਂ ਸਾਰੇ ਰਲ ਮਿਲ ਕੇ ਹੀ ਬਾਹਰ ਆ ਸਕੀਏ। ਜਿਵੇਂ ਕਿ ਸਾਡੇ ਪੰਜਾਬ ਦਾ ਇੱਕ ਕਲਚਰ ਹੀ ਹੈ ਕਿ ਜਦੋਂ ਵੀ ਕਿਤੇ ਕੋਈ ਆਪਦਾ ਆਉਂਦੀ ਹੈ ਤਾਂ ਉੱਥੇ ਅਸੀਂ ਬਹੁਤ ਵੱਧ ਚੜ੍ਹ ਕੇ ਜਿਹੜਾ ਇੱਕ ਹਿੱਸਾ ਲੈਂਦੇ ਹਾਂ, ਜਿਹੜਾ ਇੱਕ ਬਹੁਤ ਚੰਗੀ ਗੱਲ ਹੈ। ਸੋ ਅਸੀਂ ਇਹਨਾਂ ਦਾ ਇਹ ਜਿਹੜਾ ਉਪਰਾਲਾ, ਇਹਨੂੰ ਸ਼ਲਾਘਾ ਕਰਦੇ ਹਾਂ ਇਹਦੀ, ਪਰ ਅੱਗੇ ਆਸ ਕਰਦੇ ਹਾਂ ਕਿ ਵੀ ਸਾਨੂੰ ਇਸ ਤਰੀਕੇ ਨਾਲ ਜਿਹੜਾ ਇਹ ਥੋੜ੍ਹਾ ਸਹਾਇਤਾ ਕਰਨ ਤਾਂ ਜੋ ਕਿ ਅਸੀਂ ਜਿਹੜਾ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਆਪਾਂ ਇਸ ਬਿਪਤਾ ਤੋਂ ਜਿਹੜਾ ਸਹੀ ਸਲਾਮਤ ਬਾਹਰ ਆ ਸਕੀਏ। ਸੋ ਸਾਡੇ ਵੱਲੋਂ ਜਿਹੜਾ ਸਾਰੇ ਹੀ ਜਥੇਬੰਦੀਆਂ ਜਿਹੜੀਆਂ ਕਿ ਲੰਗਰ ਸੇਵਾ ਕਰ ਰਹੀਆਂ ਜਾਂ ਰਸਤਾ ਬਚਾ ਰਹੀਆਂ ਨੇ, ਇਹਨਾਂ ਦਾ ਅਸੀਂ ਜਿਹੜਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਸਾਡੀ ਇਸ ਰਿਕੁਐਸਟ ਨੂੰ ਮੰਨ ਕੇ ਸਾਡੇ ਨਾਲ ਇਹ ਪੂਰਾ ਸਹਿਯੋਗ ਦੇਣਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।